ਵੇਚਿਆ ਮੈਂ ਨਗਦ ਸੀ ਉਹਨੂੰ, ਮੈਨੂੰ ਇਹਨੇ ਲੱਖ ਰੁਪਇਆ ਸਾਈ ਦੇ ਦੇ ਚੱਕਰ 'ਚ ਇਹਨੇ ਉੱਥੇ ਬਣਿਆ ਹੋਇਆ ਮਕਾਨ ਹੈ ਜਿਹੜਾ, ਬਾਥਰੂਮ ਬਣੇ ਹੋਏ ਤੇ ਸ਼ਟਰ ਲੱਗਿਆ ਤਾਂ ਬਕਾਇਦਾ ਇੱਕ ਦੁਕਾਨ ਬਣੀ ਹੋਈ ਤੇ ਇਹਨੇ ਢਾਤੀ। ਰਜਿਸਟਰੀ ਕਰਾਣੀ ਹੈ, ਠੀਕ ਹੈ ਜੀ, ਪੈਸੇ ਤਹਿਸੀਲਦਾਰ ਸਾਹਿਬ ਕੋਲ ਰੱਖ ਦੇਵੇ, ਮੇਰੇ ਖਾਤੇ 'ਚ ਪਵਾ ਦੇਵੇ, ਰਜਿਸਟਰੀ ਕਰਾ ਲਵੇ। ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਤਾਂ ਤਿਆਰ ਹਾਂ ਜੀ ਰਜਿਸਟਰੀ ਕਰਾਉਣ ਤੋਂ, ਅਸੀਂ ਮੁੱਕਰਦੇ ਨਹੀਂ।
ਕੋਈ ਧਮਕੀ ਨਹੀਂ ਕਿਸੇ ਨੇ ਦਿੱਤੀ, ਕੋਈ ਮੇਰਾ ਕਿਸੇ ਦਾ ਬੈਰ ਵਿਰੋਧ ਨਹੀਂ, ਨਾ ਮੈਨੂੰ ਕਿਸੇ ਨੇ ਡਰਾਇਆ।
ਤਾਂ ਉਹ ਮਸਲਾ ਕੀ ਹੈ, ਕੀ ਵਿਵਾਦ ਹੈ ਉਹ ਜਿਸ ਨੂੰ ਲੈ ਕੇ, ਕਿਸ ਜ਼ਮੀਨ ਦਾ ਰੌਲਾ ਤੇ ਤੁਹਾਡੇ ਤੇ ਰਜਿਸਟਰੀ ਨਾ ਕਰਾਉਣ ਦੇ ਆਰੋਪ ਲਗਾਏ ਜਾ ਰਹੇ ਨੇ?
ਸੁਣ ਲਓ ਜੀ, ਮੈਂ ਇਹ ਜਗ੍ਹਾ ਜਿਹੜੀ ਜੀ ਛੇ ਵਿਸਵੇ ਜਗ੍ਹਾ ਹੈ, ਇਹ ਮੋਰਿੰਡੇ ਦਾ ਰਕਬਾ ਹੈ, ਸੁੱਖੋ ਮਾਜਰੇ ਦੇ ਕੋਲ ਪੈਂਦਾ ਹੈ।
ਹੂੰ ਹੂੰ ਹੂੰ
ਇਹ ਰਕਬਾ ਮੈਂ ਜਗਦੇਵ ਸਿੰਘ ਤੋਂ ਖਰੀਦਿਆ ਸੀ।
ਹੂੰ
ਜਗਦੇਵ ਸਿੰਘ ਤੋਂ ਖਰੀਦਣ ਤੋਂ ਬਾਅਦ
ਹੂੰ
ਮੈਂ ਇਹ ਈਸ਼ਰ ਕੁਮਾਰ ਜਿਹੜੇ ਨੇ ਕੱਲ ਰੌਲਾ ਪਾਇਆ ਉਹਨੂੰ ਵੇਚਤਾ।
ਹੂੰ
ਇਹ ਵੇਚਿਆ ਮੈਂ ਨਗਦ ਸੀ ਉਹਨੂੰ, ਮੈਨੂੰ ਇਹਨੇ ਲੱਖ ਰੁਪਇਆ ਸਾਈ ਦੇਤੀ ਵੀ ਮੈਂ ਨਗਦੇ ਇਹਦਾ ਇਹਦੀ ਰਜਿਸਟਰੀ ਕਰਾ ਲੈਣੀ ਹੈ।
ਹੂੰ
ਮੈਂ ਕਿਹਾ ਠੀਕ ਹੈ, ਚਲੋ ਜੋ ਰੇਟ ਬਣਿਆ ਸੀ ਕਰ ਲਿਆ। ਇਸ ਬੰਦੇ ਨੇ ਮੈਨੂੰ ਲੱਖ ਰੁਪਇਆ ਦਿੱਤਾ ਵੀ ਬਾਕੀ ਪੈਸੇ ਤੈਨੂੰ ਫੇਰ ਦਿੰਦਾ। ਦਸ ਦਿਨ ਲੰਘਣ ਤੋਂ ਬਾਅਦ ਇਹ ਕਹਿੰਦਾ ਵੀ ਉਹ ਜਗ੍ਹਾ ਦੀ ਮੈਂ ਮਿਣਤੀ ਕਰਨੀ ਹੈ। ਮੈਂ ਕਿਹਾ ਮਿਣਤੀ ਕਰ ਲੈ। ਉਹ ਜਗ੍ਹਾ ਦੀ ਮਿਣਤੀ ਦੇ ਚੱਕਰ 'ਚ ਇਹਨੇ ਉੱਥੇ ਬਣਿਆ ਹੋਇਆ ਮਕਾਨ ਹੈ ਜਿਹੜਾ, ਬਾਥਰੂਮ ਬਣੇ ਹੋਏ ਤੇ ਸ਼ਟਰ ਲੱਗਿਆ ਤਾਂ ਬਕਾਇਦਾ ਇੱਕ ਦੁਕਾਨ ਬਣੀ ਹੋਈ ਸੀ, ਇਹਨੇ ਢਾਤੀ। ਢਾਉਣ ਤੋਂ ਬਾਅਦ ਚਲੋ ਮੈਂ ਮੈਂ ਅੱਜ ਵੀ ਮੰਨਦਾ ਵੀ ਮੈਂ ਉਹ ਸਾਰਾ ਕੁਝ ਵੇਚਿਆ ਹੋਇਆ ਸੀ ਇਹਨੂੰ, ਪਰ ਇਹਨੇ ਢਾਤੀ ਉਹ। ਤੇ ਮੈਂ ਇਹਨੂੰ ਪੁੱਛਿਆ ਵੀ ਇਹ ਢਾਈ ਕਿਉਂ ਹੈ? ਕਹਿੰਦਾ ਮਿਣਤੀ ਨਹੀਂ ਸੀ ਲੋਟ ਆਉਂਦੀ। ਚਲੋ ਇਹਦੀ ਮਿਣਤੀ ਕਰਾਤੀ, ਕਲੀ ਪਵਾਤੀ। ਇਹਨੂੰ ਕਹਿਤਾ ਵੀ ਹੁਣ ਤੈਨੂੰ ਕਿਸੇ ਚੀਜ਼ ਦੀ ਡਾਊਟ? ਕਹਿੰਦਾ ਨਹੀਂ ਮੈਨੂੰ ਕੋਈ ਡਾਊਟ। ਮੈਂ ਕਿਹਾ ਫਿਰ ਰਜਿਸਟਰੀ ਕਰਾ। ਇਹਨੂੰ ਮਹੀਨੇ ਦਾ ਇਹਨੇ ਟਾਈਮ ਲਿਆ ਸੀ ਰਜਿਸਟਰੀ ਕਰਾਉਣ ਦਾ, ਜਦੋਂ ਕਿ ਮੈਂ ਕਿਹਾ ਸੀ ਵੀ ਦੋ ਤਿੰਨ ਦਿਨ ਚ ਰਜਿਸਟਰੀ ਕਰਾਓ। ਕੱਲ ਲਾਸਟ ਦਿਨ ਆ ਗਿਆ ਜੀ ਅਠਾਈ ਅਗਸਤ ਦਾ। ਸਤਾਈ ਅਗਸਤ ਨੂੰ ਮੈਂ ਇਹਨੂੰ ਜਿਹੜੇ ਬੰਦਿਆਂ ਨੇ ਡੀਲਰਾਂ ਨੇ ਵਿੱਚ ਦਵਾਇਆ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਬਾਈ ਜੀ ਵੀ ਉਹਨੂੰ ਕਹੋ ਵੀ ਰਜਿਸਟਰੀ ਕਰਾਵੇ। ਉਹ ਕਹਿੰਦੇ ਨਹੀਂ ਟਾਈਮ ਵਧਾਉਣਾ ਉਹਨੇ। ਮੈਂ ਕਿਹਾ ਟਾਈਮ ਵਧਾਉਣਾ ਤੇ ਮੇਰੀ ਕੁਝ ਪੇਮੈਂਟ ਦੇ ਦੇਵੇ ਫਿਰ, ਕਿਉਂਕਿ ਆਪਾਂ ਆਮ ਹੀ ਆ ਵੀ ਜੇ ਨਹੀਂ ਬੰਦੇ ਦਾ ਬਣਦਾ ਤਾਂ ਪੇਮੈਂਟ ਤਾਂ ਦਿਓ, ਮੈਂ ਵੀ ਕਹਾਂ ਮੇਰਾ ਕਾਰੋਬਾਰ ਹੈ ਜੀ। ਉਹ ਕਹਿੰਦਾ ਜੀ ਵੈਸੇ ਮੈਂ ਸਾਢੇ ਪੰਜ ਲੱਖ ਰੁਪਈਆ ਦੇ ਦਿੰਦਾ। ਦੂਜਾ ਉਹਨੇ ਜਿਹੜੀ ਰਜਿਸਟਰੀ ਲਿਖਾਈ ਹੈ, ਮੈਂ ਵੇਚਿਆ ਇਹਨੂੰ ਅਠਾਰਾਂ ਲੱਖ ਦਾ, ਉਹਨੇ ਚੌਵੀ ਲੱਖ ਦੀ ਰਜਿਸਟਰੀ ਲਿਖਾਈ ਹੋਈ ਹੈ ਕਮਰਸ਼ੀਅਲ ਕਰਕੇ। ਮੈਂ ਉਹਨੂੰ ਕਿਹਾ ਵੀ ਮੈਂ ਅਠਾਰਾਂ ਲੱਖ ਦੀ ਉਹ ਤੈਨੂੰ ਰਜਿਸਟਰੀ ਕਰਾਉਂਗਾ, ਮੈਂ ਚੌਵੀ ਲੱਖ ਦੀ ਰਜਿਸਟਰੀ ਨਹੀਂ ਕਰਾ ਸਕਦਾ, ਜਿਹੜੀ ਕਿ ਜਾਇਜ਼ ਆ। ਮੈਂ ਛੇ ਲੱਖ ਰੁਪਏ ਦਾ ਕਿਵੇਂ ਹਿਸਾਬ ਦਊਂਗਾ ਜੀ? ਠੀਕ ਹੈ ਜੀ।
ਉਹ ਕਹਿੰਦਾ ਇਸ ਗੱਲ ਤੇ ਉਹ ਭੜਕ ਗਿਆ, ਕੁਝ ਵੀ ਬੋਲਿਆ। ਮੈਂ ਕਿਹਾ ਵੀ ਮੈਨੂੰ ਪੈਸੇ ਦਿਓ ਜੀ, ਰਜਿਸਟਰੀ ਚਾਹੇ ਤੁਸੀਂ ਜਿੰਨੇ ਮਰਜ਼ੀ ਦੀ ਕਰਾਓ, ਮੈਂ ਤਾਂ ਅਠਾਰਾਂ ਲੱਖ ਰੁਪਏ ਦਾ ਤੁਹਾਨੂੰ ਲਿਖ ਕੇ ਦਊਂਗਾ, ਮੇਰਾ ਬਿਆਨਾ ਲਾ ਦਿਓ ਅੰਦਰ ਜਿਹੜਾ ਤਹਿਸੀਲ ਦੇ ਵਿੱਚ ਵੀ ਅਠਾਰਾਂ ਲੱਖ ਵੀ ਤੁਸੀਂ ਪੇਪਰ ਉੱਥੇ ਬਣਦਾ, ਕਹਿੰਦਾ ਚੌਵੀ ਲੱਖ ਦਾ ਬਣਦਾ ਉਹ ਜਗ੍ਹਾ ਦਾ ਰੇਟ ਹੈ ਜਿਹੜਾ ਸਰਕਾਰੀ। ਮੈਂ ਕਿਹਾ ਕੋਈ ਦਿੱਕਤ ਨਹੀਂ, ਕਾਗਜ਼ ਪੂਰੇ ਦਾ ਲਾ ਦਿਓ, ਪਰ ਆਪਾਂ ਤਾਂ ਸ਼ੋਅ ਅਠਾਰਾਂ ਲੱਖ ਹੀ ਕਰਾਂਗੇ ਜੀ। ਅਠਾਰਾਂ ਲੱਖ ਰੁਪਏ ਦੀ ਉਹ ਬੰਦੇ ਨੂੰ ਕਿਹਾ ਵੀ ਤੂੰ ਪੰਜ ਲੱਖ ਰੁਪਈਆ ਮੇਰਾ ਸਾਢੇ ਪੰਜ ਦੇ, ਟਾਈਮ ਵਧਾ ਲੈ। ਸਤਾਈ ਤਰੀਕ ਨੂੰ ਉਹ ਬੰਦੇ ਨੇ ਆਈ ਗਈ ਨਹੀਂ ਦਿੱਤੀ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹ ਬੰਦਾ ਹਾਜ਼ਰੀ ਲਵਾਉਣੀ ਚਾਹੁੰਦਾ ਹੈ ਮੇਰੇ ਗਿਆਰਾਂ ਲੱਖ ਰੁਪਏ ਦਾ ਮਾਰਨ ਦੀ ਉਹਦੇ ਨਾਲ। ਉਹ ਹਾਜ਼ਰੀ ਲਵਾਉਣ ਗਿਆ, ਉਸੇ ਚੱਕਰ 'ਚ ਮੈਂ ਵੀ ਹਾਜ਼ਰੀ ਲਵਾਉਣ ਚਲਾ ਗਿਆ ਵੀ ਮੈਂ ਹਾਜ਼ਰ ਹਾਂ, ਕਿਉਂਕਿ ਜਗਦੇਵ ਸਿੰਘ ਨੂੰ ਮੈਂ ਨਾਲ ਲੈ ਗਿਆ ਵੀ ਰਜਿਸਟਰੀ ਕਰਾਉਣ ਨੂੰ ਅਸੀਂ ਤਿਆਰ ਹਾਂ, ਜੇ ਕਹਿਣਗੇ ਤਾਂ ਮੌਕੇ ਤੇ ਗਿਆਰਾਂ ਲੱਖ ਲਵਾਂਗੇ ਆਪਣਾ, ਰਜਿਸਟਰੀ ਕਰਾ ਦਾਂਗੇ। ਨਾ ਉਹਨੇ ਕੋਈ ਕਾਗਜ਼ ਲਿਆ ਸੀ ਰਜਿਸਟਰੀ ਕਰਾਉਣ ਵਾਲਾ, ਬਿਨਾਂ ਗੱਲ ਤੋਂ ਸਵੇਰ ਤੋਂ ਉੱਥੇ ਜਾ ਕੇ ਲਾਈਵ ਹੋਈ ਗਿਆ, ਮੇਰੀ ਛਵੀ ਨੂੰ ਖਰਾਬ ਕਰਨ ਨੂੰ ਮੰਦਾ ਚੰਗਾ ਬੋਲੀ ਗਿਆ। ਕਦੇ ਮੇਰੇ ਮੇਰੇ ਕਿਰਦਾਰ ਕੁਸ਼ੀ ਕਰਨ ਦੇ ਚੱਕਰ 'ਚ ਪਤਾ ਨਹੀਂ ਇਹਦੇ ਪਿੱਛੇ ਕੌਣ ਹੈ। ਮੈਂ ਇਹਦੇ ਖਿਲਾਫ ਮਾਨਯੋਗ ਅਦਾਲਤ 'ਚ ਕੇਸ ਵੀ ਕਰਨਾ, ਠੀਕ ਹੈ ਜੀ। ਇਸ ਬੰਦੇ ਨੇ ਸੁਸਾਈਡ ਕਰਨ ਦੀਆਂ ਧਮਕੀਆਂ ਲਾਈਵ ਦਿੱਤੀਆਂ। ਦੇਖੋ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸਵਾਲ ਲੈ ਲਓ, ਫੇਸਬੁੱਕ ਤੇ ਲਿਖਦੇ ਨੇ ਕਿ ਅਗਰ ਮੇਰੀ ਜਾਨ ਨੂੰ ਖਤਰਾ ਤੁਹਾਡਾ ਨਾਮ, ਤੁਹਾਡੇ ਤੇ ਆਰੋਪ ਬਹੁਤ ਸੰਗੀਨ ਲਾਏ ਹਨ।
ਦੇਖੋ ਜੀ, ਮੈਂ ਮੈਂ ਜਗ੍ਹਾ ਵੇਚੀ ਆ, ਮੈਂ ਕਿਉਂ ਮਾਰੂੰਗਾ ਉਹਨੂੰ?
ਹੂੰ
ਇਹ ਤਾਂ ਮੈਂ ਮੈਨੂੰ ਮੈਨੂੰ ਖਤਰਾ ਹੋ ਗਿਆ ਨਾ ਜੀ ਉਸ ਗੱਲ ਦਾ, ਇਸ ਗੱਲ ਦਾ ਤਾਂ ਮੈਨੂੰ ਖਤਰਾ ਹੋ ਗਿਆ, ਕੱਲ ਨੂੰ ਉਹਨੂੰ ਅਚਾਨਕ ਕੁਝ ਹੁੰਦਾ ਤਾਂ ਮੈਨੂੰ ਤਾਂ ਮੈਂ ਤਾਂ ਮੈਂ ਤਾਂ ਇਹਦੇ ਖਿਲਾਫ ਦਰਖਾਸਤ ਦੇ ਕੇ ਆਇਆ ਥਾਣੇ 'ਚ।
ਹਾਂ ਥਾਣੇ ਗਏ ਹੋ?
ਬਿਲਕੁਲ, ਮੈਂ ਥਾਣੇ 'ਚ ਦਰਖਾਸਤ ਦਿੱਤੀ ਹੈ ਵੀ ਇਸ ਬੰਦਾ ਮੇਰੇ ਬਾਰੇ ਫੇਸਬੁੱਕ ਤੇ ਲਿਖਦਾ ਵੀ ਜੇ ਮੈਂ ਮੈਂ ਮਰ ਗਿਆ ਮੈਂ ਸੁਸਾਈਡ ਕਰ ਲੂੰਗਾ, ਜੇ ਕਰ ਲੂੰਗਾ, ਉਹ ਕਰ ਲੂੰਗਾ।
ਹੂੰ
ਦੇਖੋ ਮੈਨੂੰ ਪਤਾ ਨਹੀਂ, ਮੈਂ ਕਿਉਂ ਕਹਾਂ ਕਿ ਕੋਈ ਮਰੇ।
ਹੂੰ
ਮੈਂ ਜਗ੍ਹਾ ਵੇਚੀ ਆ, ਮੈਂ ਗਿਆਰਾਂ ਲੱਖ ਰੁਪਈਆ ਲੈਣਾ, ਰਜਿਸਟਰੀ ਮੈਂ ਕਰਾਉਣ ਨੂੰ ਉਹ ਹੈ, ਪਰ ਜੋ ਉਹਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਹੈ ਉਹਦੇ ਬਾਰੇ ਮੈਂ ਇਹਤੇ ਕਾਰਵਾਈ ਮੰਗਦਾ, ਠੀਕ ਹੈ ਜੀ।
ਹੂੰ ਹੂੰ
ਰਜਿਸਟਰੀ ਮੈਂ ਅੱਜ ਕਰਾ ਲਵੇ, ਕੱਲ੍ਹ ਨੂੰ ਕਰਾ ਲਵੇ, ਮੈਂ ਉਹ ਵੀ ਤਿਆਰ ਹਾਂ। ਹਾਕ ਮਰਾਉਣਾ ਮੇਰਾ ਹੱਕ ਸੀ, ਮੇਰਾ ਰਾਈਟ ਸੀ। ਦੂਜਾ, ਲੰਬੜਦਾਰ ਉੱਥੇ ਮੇਰੇ ਪਿੰਡ ਦੇ ਨਾਲ ਤੋਂ ਹੈ, ਲੰਬੜਦਾਰ ਨੇ ਮੇਰੇ ਤੋਂ ਪੁੱਛਿਆ ਵੀ ਗੱਲ ਕੀ ਹੈ। ਉਹਨੂੰ ਮੈਂ ਸੱਚਾਈ ਦੱਸੀ, ਮੈਂ ਕਿਹਾ ਵੀ ਭਾਈ ਸਾਹਿਬ ਵੀ ਗੱਲ ਹੈ ਵੀ ਮੈਂ ਆਹ ਗੱਲ ਹੈ, ਇਹ ਬੰਦਾ ਰਜਿਸਟਰੀ ਨਹੀਂ ਕਰਾ ਰਿਹਾ, ਮੈਂ ਤਾਂ ਹਾਜ਼ਰ ਖੜਾ। ਉਹ ਕਹਿੰਦਾ ਇਹ ਤਾਂ ਹਾਕ ਮਰਾਉਣ ਨੂੰ ਲੈ ਕੇ ਆਇਆ, ਮੈਂ ਤਾਂ ਹਾਕ ਮਰਾਉਣੀ ਹੈ ਵੀ, ਪਰ ਮੈਂ ਹਾਕ ਮੈਂ ਮੈਂ ਹਾਕ ਵਾਲੇ ਚੱਕਰ 'ਚ ਨਹੀਂ ਪੈਂਦਾ। ਮੈਂ ਕਿਹਾ ਤੁਹਾਡੀ ਮਰਜ਼ੀ ਹੈ ਜੀ, ਮੈਂ ਨਹੀਂ ਤੁਹਾਨੂੰ ਕੁਝ ਕਹਿੰਦਾ। ਉਹ ਉੱਥੋਂ ਚਲਾ ਗਿਆ। ਫਿਰ ਇਸ ਬੰਦੇ ਨੇ ਉਸ ਲੰਬੜਦਾਰ ਦੇ ਚੱਕਰ 'ਚ ਚਿੱਟੀਆਂ ਦਾੜੀਆਂ ਬਾਰੇ ਬੋਲਿਆ, ਸਰਦਾਰਾਂ ਬਾਰੇ ਬੋਲਿਆ, ਬਹੁਤ ਕੁਝ ਬੋਲਿਆ ਜੀ, ਜਿਹਦੇ ਮੈਂ ਬਿਆਨ ਨਹੀਂ ਕਰ ਸਕਦਾ। ਇਸ ਤੋਂ ਪਹਿਲਾਂ ਵੀ ਮੈਂ ਰਜਿਸਟਰੀ ਇਹਨਾਂ ਇਹਨਾਂ ਦੇ ਬਲਦੇਵ ਨਗਰ ਦੇ ਇਸੇ ਬਰਾਦਰੀ ਦਿਆਂ ਨੂੰ ਕਰਾਈ ਹੈ। ਰਜਿਸਟਰੀ ਕਰਾਤੀ, ਪੈਸੇ ਮੈਂ ਹਲ ਵੀ ਲੈਣੇ ਆ, ਉਹ ਬੰਦੇ ਮੂੰਹ ਤੇ ਆ ਕੇ ਵੀ ਕਹਿ ਦੇਣਗੇ। ਜੇ ਸਾਡੇ
ਹੁਣ ਤੋਂ ਹੁਣ ਤੁਹਾਡੀ ਡਿਮਾਂਡ ਕੀ ਹੈ, ਕੀ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹਦੇ ਉੱਪਰ ਜਿਹੜੀ ਬਣਦੀ ਹੈ, ਜੋ ਇਹਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਹੈ, ਮੈਂ ਤਾਂ ਇਹਦੇ ਉੱਪਰ ਖਿਲਾਫ ਕਾਰਵਾਈ ਮੰਗਦਾ, ਕਿਉਂਕਿ ਮੈਂ ਬਿਲਕੁਲ, ਮੈਂ ਇਹਦੇ ਜੇ ਮੈਂ ਜੇ ਮੈਂ ਕੋਈ ਗਲਤ ਹੈ, ਮੈਂ ਰਜਿਸਟਰੀ ਕਰਾਉਣ ਨੂੰ ਅੱਜ ਵੀ ਤਿਆਰ ਹਾਂ ਜੀ।
ਹੂੰ ਤੁਸੀਂ ਥਾਣੇ ਜਾਂ
ਮੈਂ ਤਾਂ ਕੱਲ ਵੀ ਰਜਿਸਟਰੀ ਕਰਾਉਣ ਹੀ ਗਿਆ ਤਾਂ ਮੇਰਾ ਕੀ ਕੰਮ ਹੁੰਦਾ ਜੀ? ਮੈਂ ਤਾਂ ਜਗਦੇਵ ਸਿੰਘ ਨੂੰ ਨਾਲ ਲੈ ਕੇ ਚਲੇ ਗਿਆ ਵੀ ਰਜਿਸਟਰੀ ਕਰਾਉਣੀ ਆ ਆਪਾਂ ਨੇ, ਪੈਸੇ ਲੈਣੇ ਆ, ਪੈਸੇ ਲੈਣ ਤੋਂ ਬਾਅਦ ਰਜਿਸਟਰੀ ਕਰਾਉਣੀ ਹੈ। ਠੀਕ ਹੈ ਜੀ, ਪੈਸੇ ਤਹਿਸੀਲਦਾਰ ਸਾਹਿਬ ਕੋਲ ਰੱਖ ਦੇਵੇ, ਮੇਰੇ ਖਾਤੇ 'ਚ ਪਵਾ ਦੇਵੇ, ਰਜਿਸਟਰੀ ਕਰਾ ਲਵੇ। ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਤਾਂ ਤਿਆਰ ਹਾਂ ਜੀ ਰਜਿਸਟਰੀ ਕਰਾਉਣ ਤੋਂ, ਅਸੀਂ ਮੁੱਕਰਦੇ ਨਹੀਂ।
ਠੀਕ ਹੈ।
ਪਰ ਹੁਣ ਬੰਦੇ ਦੀ ਬਿਨਾਂ ਗੱਲ ਤੋਂ ਕਿਰਦਾਰ ਕੁਸ਼ੀ ਕਰ ਦੇਣੀ, ਉਹਨਾਂ ਨੂੰ ਗੁੰਡੇ ਦੱਸ ਦੇਣਾ, ਉਹਨਾਂ ਨੂੰ ਮਾੜੇ ਦੱਸ ਦੇਣਾ, ਕਦੇ ਦਾੜੀਆਂ ਤੇ ਕਮੈਂਟ ਕਰ ਦੇਣਾ, ਇਹਦੇ ਵਿਰੁੱਧ ਤਾਂ ਕਾਰਵਾਈ ਬਣਦੀ ਹੈ ਨਾ ਫਿਰ।
ਕੋਈ ਧਮਕੀ ਨਹੀਂ ਕਿਸੇ ਨੇ ਦਿੱਤੀ, ਕੋਈ ਮੇਰਾ ਕਿਸੇ ਦਾ ਬੈਰ ਵਿਰੋਧ ਨਹੀਂ, ਨਾ ਮੈਨੂੰ ਕਿਸੇ ਨੇ ਡਰਾਇਆ। ਮੈਂ ਹਾਕ ਪਰ ਸਾਈਨ ਹੀ ਨਹੀਂ ਕਰਦਾ, ਫੁੱਲ ਪੇਮੈਂਟ ਦੇ ਭੁਲੇਖੇ ਕੇ ਲੈ ਕੇ ਗਏ ਨੇ ਮੈਨੂੰ। ਜਾਂ ਹਾਕ ਦਾ ਪਤਾ ਲੱਗਿਆ ਮੈਂ ਛੱਡਤਾ ਵੀ ਕਿੱਥੇ, ਮੈਂ ਸਿਆਣਾ ਬਿਰਧ ਬੰਦਾ, ਮੈਂ ਕਹਿੰਦਾ ਤੈਨੂੰ ਮੁਕੱਦਮੇ ਪਰ ਜਾਊਂਗਾ ਤਰੀਕਾਂ ਪਰ। ਮੈਨੂੰ ਕੋਈ ਧਮਕੀ ਨਹੀਂ ਕਿਸੇ ਨੇ ਦਿੱਤੀ ਹੈਗੀ, ਮੈਂ ਸਾਫ਼ ਮੇਰੇ ਕੇ ਸਾਹ ਬੋਲੇ ਆ। ਉਹਨਾਂ ਨੂੰ ਮੈਂ ਜਾਣਦਾ ਨਹੀਂ ਹੈਗਾ ਜ- ਜਿਨ੍ਹਾਂ ਦੀ ਹਾਕ ਤੀ ਹਾਜ਼ਰੀ ਤੀ।
ਤੁਹਾਨੂੰ ਅੰਮ੍ਰਿਤਪਾਲ ਨੇ ਸੱਚਾਈ ਦੱਸਤੀ ਸੀ ਵੀ ਕਿਆ
ਇਹ ਠੀਕ ਆ, ਵੇਚਣ ਵਾਲਾ ਠੀਕ ਆ, ਪੈਸੇ ਅਗਲਾ ਮੰਗੂਗਾ ਉਹ ਦੇਣ, ਕਰਾ ਲੈਣ ਰਜਿਸਟਰੀ। ਖਰੀਦਦਾਰ ਦਾ ਕਸੂਰ ਆ, ਜਿਹਨੇ ਬਿਆਨਾ ਲਾਇਆ ਉਹਦਾ ਕਸੂਰ ਆ। ਉਹ ਫੁੱਲ ਪੇਮੈਂਟ ਦੇ ਬਹਾਨੇ ਮੈਨੂੰ ਅਮ, ਕਹਿੰਦੇ ਆ ਆ ਇਹਦੇ ਪਰ ਸਾਈਨ ਕਰ ਦੇ ਹਾਜ਼ਰੀ ਪਰ, ਨਹੀਂ ਕਰ ਸਕਦੇ, ਦੂਆ ਬੰਦਾ ਦੂਰ ਦਾ, ਮੇਰੀ ਜਾਣ ਪਛਾਣ ਕੋਈ ਨਹੀਂ।